ਇਸ ਵਕਤ ਪੰਜਾਬ ਤੋਂ ਐਡਵੋਕੇਟ ਅਮਰ ਸਿੰਘ ਚਾਹਲ, ਜੋ ਕਿ ਇੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਉੱਥੇ ਬਤੌਰ ਵਕੀਲ ਪ੍ਰੈਕਟਿਸ ਕਰਦੇ ਨੇ। ਇਸ ਤੋਂ ਇਲਾਵਾ ਮਨੁੱਖੀ ਹੱਕਾਂ ਦੇ ਅਲੰਬਰਦਾਰ ਨੇ, ਇਹੋ ਜਿਹੀਆਂ ਕੇਸਾਂ ਦੇ ਉੱਤੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ। ਇਸ ਖਿੱਤੇ ਦੇ ਵਿੱਚ ਜਾਣਿਆ ਪਛਾਣਿਆ ਨਾਂ ਐਡਵੋਕੇਟ ਅਮਰ ਸਿੰਘ ਚਾਹਲ। ਐਡਵੋਕੇਟ ਅਮਰ ਸਿੰਘ ਚਾਹਲ ਜੀ, ਬਹੁਤ ਬਹੁਤ ਸਵਾਗਤ ਹੈ ਸਟੂਡੀਓ 974 ਤੇ।
ਮਿਹਰਬਾਨੀ ਜੀ।
ਜੀ ਅਮਰ ਸਿੰਘ ਜੀ, ਬੀਤੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਦੇ ਕੁਝ ਅਧਿਕਾਰੀਆਂ ਦੇ ਵੱਲੋਂ ਖੁਲਾਸੇ ਕੀਤੇ ਗਏ, ਜਿਵੇਂ ਕਿ ਤਕਰੀਬਨ 2-2.5 ਸਾਲ ਪਹਿਲਾਂ ਇੱਕ ਐਸਆਈ
ਹਾਂਜੀ।
ਸਰਜੀਤ ਸਿੰਘ ਬਾਜੀਗਰ ਦੇ ਵੱਲੋਂ ਕੁਝ ਖੁਲਾਸੇ ਕੀਤੇ ਗਏ। ਬੀਤੇ ਦਿਨੀ ਇਹੋ ਜਿਹੇ ਖੁਲਾਸੇ ਕੀਤੇ ਗਏ ਸਾਬਕਾ ਪੁਲਿਸ ਆਫੀਸਰ ਜਾਂ ਫਿਰ ਪੁਲਿਸ ਕੈਟ ਗੁਰਮੀਤ ਪਿੰਕੀ ਦੇ ਵੱਲੋਂ। ਭਾਵੇਂ ਕਿ ਉਹਦੇ ਕੀਤੇ ਗਏ ਖੁਲਾਸਿਆਂ ਤੋਂ ਲੋਕ, ਪੰਜਾਬ ਦੇ ਲੋਕ ਬਹੁਤੇ ਵਾਕਫ ਸਨ, ਲੋਕਾਂ ਨੂੰ ਪਤਾ ਸੀ ਕਿ ਪੰਜਾਬ ਪੁਲਿਸ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਉੱਤੇ ਤਸ਼ੱਦਦ ਕੀਤੇ ਨੇ। ਉਹਦੇ ਵੱਲੋਂ ਦੱਸੇ ਗਏ ਕੇਸਾਂ ਦੇ ਬਾਰੇ ਵਿੱਚ ਵੀ ਬਹੁਤਿਆਂ ਦੇ ਬਾਰੇ ਦੇ ਵਿੱਚ ਲੋਕਾਂ ਨੂੰ ਜਾਣਕਾਰੀ ਆਪਣੇ ਪੱਧਰ ਤੇ ਹੈ ਸੀ। ਹੁਣ ਜਦੋਂ ਗੁਰਮੀਤ ਪਿੰਕੀ ਦੇ ਵੱਲੋਂ ਮੀਡੀਆ ਦੇ ਵਿੱਚ ਆ ਕੇ ਆਪਣੀ ਜ਼ਬਾਨੀ ਇਹ ਗੱਲਾਂ ਦਾ ਉਹਨੇ ਖੁਲਾਸਾ ਕੀਤਾ ਏ, ਉਹਨੇ ਮੰਨਿਆ ਕਿ ਉਹਨੇ ਇਹੋ ਜਿਹੇ ਕਤਲ ਹੁੰਦੇ ਵੇਖੇ ਨੇ, ਉਹਦੇ ਸਾਹਮਣੇ ਕਤਲ ਹੋਏ ਨੇ। ਕਾਨੂੰਨੀ ਪੱਧਰ ਦੇ ਉੱਤੇ ਇਹੋ ਜਿਹੇ ਖੁਲਾਸੇ ਇੱਕ ਪੁਲਿਸ ਅਧਿਕਾਰੀ ਦੇ ਵੱਲੋਂ ਕਹਿਣਾ ਕਿ ਉਹਨੇ ਆਪ ਇਹਨਾਂ ਇਨਸੀਡੈਂਟਸ ਦੀ ਗਵਾਹੀ ਭਰੀ ਏ, ਉਹ ਇੱਥੇ ਕੋਲ ਖੜਾ ਸੀ, ਉਹਨੇ ਵੇਖਿਆ ਏ, ਕਾਨੂੰਨੀ ਪੱਧਰ ਦੇ ਉੱਤੇ ਇਹਦੀ ਕੀ ਅਹਿਮੀਅਤ ਏ?
ਦੇਖੋ, ਇਹਦੀ ਅਹਿਮੀਅਤ ਬਹੁਤ ਵੱਡੀ ਹੈ, ਕਿਉਂਕਿ ਕਤਲ ਦਾ ਜਾਂ ਕੋਈ ਕ੍ਰਾਈਮ ਜਾਂ ਕੋਈ ਜੁਰਮ ਹੋ ਜਾਣਾ, ਪਤਾ ਲੱਗ ਜੇ ਸਰਕਾਰ ਨੂੰ ਕਿ ਇਹ ਜੁਰਮ ਹੋਇਆ ਹੈ, ਸਰਕਾਰ ਨੂੰ ਆਪਣੇ ਆਪ ਦੀ ਹਰਕਤ 'ਚ ਆ ਜਾਣਾ ਚਾਹੀਦਾ।
ਹੂੰ ਹੂੰ
ਇਹਦੇ 'ਚ ਸ਼ੱਕ ਨਹੀਂ, ਉਹਨੇ ਨਾਂ ਲਏ ਨੇ ਕਿ ਫਲਾਣੇ ਬੰਦੇ ਮਾਰੇ ਗਏ ਨੇ ਤੇ ਫਲਾਣੇ ਬੰਦਿਆਂ ਨੇ ਮਾਰੇ ਨੇ।
ਜੀ।
ਇੰਨਾ ਹੀ ਉਹਦਾ ਕਹਿਣਾ ਬਹੁਤ ਜਿਹੜਾ ਹੈ ਵੱਡੀ ਗੱਲ ਹੈ। ਇਹਦੇ ਆਧਾਰ ਤੇ ਸਰਕਾਰ ਜਿਹੜੀ ਹੈ ਇੱਕਦਮ ਆਪਣੇ ਆਪ ਹੀ ਉਹ ਕੇਸ ਰਜਿਸਟਰ ਕਰਕੇ ਉਸ ਕਤਲ ਦੇ ਬਾਰੇ ਤੇ ਇੱਕਦਮ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਪਕੜ ਸਕਦੀ ਹੈ, ਉਹਦੀ ਕੇਸ ਦੀ ਇਨਵੈਸਟੀਗੇਸ਼ਨ ਕਰਕੇ ਤੇ ਉਹਨਾਂ ਦੇ ਖਿਲਾਫ ਚਲਾਨ ਜਾਂ ਉਹਨਾਂ ਦੇ ਖਿਲਾਫ ਕੇਸ ਚਲਾ ਸਕਦੀ ਹੈ।
ਹੂੰ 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 ਹੂੰ
ਇਹ ਤਾਂ ਹੁਣ ਸੁਹਿਰਦਤਾ ਜਿਹੜੀ ਹੈਗੀ ਆ ਜਾਂ ਜਿਹੜੀ ਹੈ ਇਹ ਅਸਲੀਅਤ ਅੱਗੇ ਲਿਆਉਣ ਲਈ ਸਰਕਾਰ ਇੰਨਾ ਜਿਹੜਾ ਹੈ ਕਦਮ ਪੁੱਟ ਸਕਦੀ ਕਿ ਨਹੀਂ ਪੁੱਟ ਸਕਦੀ, ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਸਰਕਾਰ ਨੇ ਪਿਛਲੇ ਸਾਰੇ ਜਿਹੜੇ ਕਤਲੇਆਮ ਹੋਈ ਹੈ ਉਹਦੇ ਵਿੱਚ ਬੜਾ ਵੱਡਾ ਜਿਹੜਾ ਗਲਤ ਰੋਲ ਅਦਾ ਕੀਤਾ। ਜਿਨ੍ਹਾਂ ਨੇ ਕਤਲੇਆਮ ਕੀਤੀ ਉਹਨਾਂ ਨੂੰ ਸਜ਼ਾ ਤੇ ਇੱਕ ਬੰਨੇ ਦਵਾਉਣੀ ਰਹੀ, ਉਹਨਾਂ ਨੂੰ ਸਗੋਂ ਅਹੁਦੇ ਦੇ ਕੇ, ਉਹਨਾਂ ਨੂੰ ਤਰੱਕੀਆਂ ਦੇ ਕੇ, ਉਹਨਾਂ ਨੂੰ ਬੜੀ ਵੱਡੀ ਜਿਹੜੀ ਹੈਗੀ ਹੈ ਹੋਰ ਤਰ੍ਹਾਂ ਦੀਆਂ ਜਿਹੜੀਆਂ ਰਿਆਇਤਾਂ ਦੇ ਕੇ ਜ਼ਿੰਦਗੀ ਦੇ ਵਿੱਚ ਅੱਗੇ ਚੱਲਣ ਲਈ ਕੋਸ਼ਿਸ਼ ਕੀਤੀ ਹੈ। ਸੋ ਪਿੰਕੀ ਦਾ ਜਿਹੜਾ ਹੈ
ਸਰਕਾਰ ਜੀ, ਹਾਂਜੀ।
ਹਾਂਜੀ, ਪਿੰਕੀ ਦਾ ਜਿਹੜਾ ਇਹ ਖੁਲਾਸਾ ਕਰਨਾ ਨਾ, ਇਹਦੇ ਨਾਲ ਇੱਕ ਵਾਰ ਫਿਰ ਗੱਲ ਜਿਹੜੀ ਹੈ ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਨੇ, ਚਾਹੇ ਜਿਹੜੇ ਲੋਕੀ ਸੱਚ ਔਰ ਹੱਕ ਦੀ ਗੱਲ ਕਰਦੇ ਨੇ, ਉਹਨਾਂ ਲਈ ਇੱਕ ਗੱਲ ਫਿਰ ਮਿਲ ਗਈ ਕਿ ਉਹ ਜੀ ਕਤਲੇਆਮ ਜਿਹੜਾ ਹੈ ਬਹੁਤ ਵੱਡੀ ਪੱਧਰ ਤੇ ਹੋਇਆ। ਸਰਕਾਰ ਜਿਹੜੀ ਹੈ ਪਹਿਲੇ ਭਾਵੇਂ ਕੋਈ ਵੀ ਆਈ ਹੈ, ਉਹ ਸਾਰਾ ਪਰਦਾ ਪਾਉਣ ਤੋਂ ਸਿਵਾਏ ਇਹਨਾਂ ਨੇ ਕੁਛ ਨਹੀਂ ਕੀਤਾ। ਲੋਕਾਂ ਨੂੰ ਇਨਸਾਫ ਦਾ ਦੂਰ ਦਾ ਵੀ ਜਿਹੜਾ ਹੈ ਆਸ ਨਹੀਂ ਰੱਖੀ ਜਾ ਸਕਦੀ।
ਜੀ, ਇਹੋ ਜਿਹੇ ਖੁਲਾਸੇ ਸਰਜੀਤ ਬਾਜੀਗਰ ਨੇ ਕੀਤੇ ਸਨ, ਜਿਹਨੇ ਪਹਿਲਾਂ ਕਿਹਾ ਸੀ ਕਿ 73 ਕਤਲ ਉਹਨੇ ਖੁਦ ਕੀਤੇ ਨੇ, ਬਾਅਦ ਦੇ ਵਿੱਚ ਆਪਣੀ ਜ਼ਬਾਨ ਤੋਂ ਫਿਰ ਕੇ ਕਿਹਾ ਕਿ 73 ਕਤਲ ਮੈਂ ਵਿਟਨੈਸ ਕੀਤੇ ਨੇ, ਹੁੰਦੇ ਵੇਖੇ ਨੇ। ਉਸ ਮਾਮਲੇ ਦੇ ਵਿੱਚ ਲਗਭਗ ਇਹੋ ਜਿਹੇ ਤੇ ਇਹਦੋਂ ਜ਼ਿਆਦਾ ਵੱਡੇ ਖੁਲਾਸੇ ਸਨ, ਪਰ ਉਹ ਗੱਲ ਨੇ ਵੀ ਕੋਈ ਤੁੱਲ ਨਾ ਫੜਿਆ। ਪਿੰਕੀ ਦੇ ਵੱਲੋਂ ਜਿਹੜੇ ਖੁਲਾਸੇ ਨੇ ਉਹ ਵੀ ਕੋਈ ਬਹੁਤਾ ਤੁੱਲ ਨਹੀਂ ਫੜਦੇ ਪਏ। ਜਿਹੜੀ ਪੁਲਿਸ ਸਰਕਾਰ ਦੇ ਪੱਧਰ ਤੇ ਤੁਸੀਂ ਆਪ ਹੀ ਕਿਹਾ ਕਿ ਸਰਕਾਰ ਉਹਨਾਂ ਲੋਕਾਂ ਨੂੰ ਹਾਲੇ ਤੱਕ ਪ੍ਰੋਟੈਕਟ ਕਰਦੀ ਆਈ ਹੈ, ਇਹੋ ਜਿਹੀ ਪ੍ਰੋਟੈਕਸ਼ਨ ਲਗਭਗ ਸਰਜੀਤ ਬਾਜੀਗਰ ਨੂੰ ਵੀ ਦੇ ਦਿੱਤੀ ਗਈ ਸੀ। ਇਹੋ ਜਿਹੇ ਮਾਮਲੇ ਦੇ ਵਿੱਚ ਜਦੋਂ ਕਿ ਸਾਡੇ ਸਾਹਮਣੇ ਜਿਹੜੇ ਗਵਾਹ ਨੇ ਉਹ ਸਾਹਮਣੇ ਆ ਕੇ ਬੋਲਦੇ ਨੇ ਤੇ ਫਿਰ ਚੁੱਪ ਹੋ ਜਾਂਦੇ ਨੇ, ਕੀ ਕਾਰਨ ਰਿਹਾ ਹੈ ਕਿ ਸਰਜੀਤ ਬਾਜੀਗਰ ਦੇ ਮਾਮਲੇ ਦੇ ਵਿੱਚ ਵੀ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਸੰਸਥਾਵਾਂ ਨੇ ਉਹ ਕੋਈ ਬਹੁਤਾ ਜ਼ਿਆਦਾ ਦਿਸਦਾ ਜਿਹੜਾ ਰਿਜ਼ਲਟ ਹੈ ਉਹ ਸਾਹਮਣੇ ਨਹੀਂ ਪ੍ਰੋਡਿਊਸ ਕਰ ਸਕੀਆਂ, ਤੇ ਕੀ ਗੁਰਮੀਤ ਪਿੰਕੀ ਦੇ ਜਿਹੜੇ ਖੁਲਾਸੇ ਨੇ ਉਹਨਾਂ ਦਾ ਵੀ ਹਸ਼ਰ ਉਹੀ ਹੋਵੇਗਾ?
ਦੇਖੀਏ, ਬੇਨਤੀ ਹੈ ਕਿ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਸੰਸਥਾਵਾਂ ਨੇ ਨਾ, ਉਹਨਾਂ ਕੋਲ ਇਸ ਤਰ੍ਹਾਂ ਦਾ ਕੋਈ ਮਕੈਨਿਜ਼ਮ ਨਹੀਂ, ਇਸ ਤਰ੍ਹਾਂ ਦਾ ਕੋਈ ਹਥਿਆਰ ਨਹੀਂ ਵੀ ਉਹ ਆਪਣੇ ਆਪ ਇਨਵੈਸਟੀਗੇਸ਼ਨ ਕਰ ਸਕਣ।
ਜੀ,
ਇਨਵੈਸਟੀਗੇਸ਼ਨ ਤੋਂ ਬਗੈਰ ਜਿਹੜਾ ਐਵੀਡੈਂਸ ਹੈ ਜਾਂ ਕਤਲ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਗਵਾਹੀਆਂ ਨੇ ਉਹ ਮਿਲ ਨਹੀਂ ਸਕਦੀਆਂ। ਇਹ ਤੇ ਸਿਰਫ ਤੇ ਸਿਰਫ ਜਿਹੜੀ ਹੈ ਸਟੇਟ ਕੋਲ ਪੁਲਿਸ ਹੁੰਦੀ ਹੈ, ਪੁਲਿਸ ਕੋਲ ਇੰਨੇ ਅਧਿਕਾਰ ਹੁੰਦੇ ਨੇ ਵੀ ਉਹ ਗਵਾਹ ਵੀ ਲੱਭ ਲੈਂਦੇ ਨੇ, ਜਿਸ ਤਰ੍ਹਾਂ ਕਤਲ ਹੋਇਆ ਉਹ ਬੰਦੇ ਨੂੰ ਇੰਟਰੋਗੇਟ ਕਰਕੇ ਸਾਰਾ ਕੁਝ ਉਹਦਾ ਜਿਹੜਾ ਹੈ ਖਾਕਾ ਬਣਾ ਲੈਂਦੇ ਨੇ, ਗਵਾਹੀ ਵੀ ਮਿਲ ਜਾਂਦੀ ਨੇ।
ਜੀ।
ਤੇ ਜਿਹੜੀਆਂ ਮਨੁੱਖੀ ਅਧਿਕਾਰ ਦੀਆਂ ਸੰਸਥਾਵਾਂ, ਉਹਨਾਂ ਦੀ ਤੇ ਇੱਕੋ ਹੀ ਕੰਟਰੀਬਿਊਸ਼ਨ ਜਾਂ ਇੱਕੋ ਹੀ ਦੇਣ ਹੁੰਦੀ ਹੈ ਵੀ ਉਹ ਰੌਲਾ ਪਾਉਣ, ਉਹ ਇਨਸਾਫ ਦੀ ਮੰਗ ਲਈ ਜਿਹੜਾ ਜਥੇਬੰਦ ਲੋਕਾਂ ਨੂੰ ਕਰਨ ਤੇ ਅਦਾਲਤਾਂ ਦੇ ਵਿੱਚ ਚਾਰਾਜੋਈ ਕਰਨ ਦੀ ਗੱਲ ਕੀਤੀ ਜਾਵੇ। ਲੇਕਿਨ ਮਾਮਲਾ ਇੱਕ ਬੰਨਿਓ ਨਹੀਂ ਮਾੜਾ ਹੈਗਾ, ਮਾਮਲਾ ਸਾਰੇ ਬੰਨੇ। ਜੇ ਅਸੀਂ ਰਾਜਨੀਤਿਕ ਤੌਰ ਤੇ ਇਹ ਗੱਲ ਕਹਿ ਰਹੇ ਹਾਂ ਵੀ ਭਾਵੇਂ ਉਹ ਬਾਦਲ ਦੀ ਸ਼ਕਲ ਵਾਲਾ ਮੁੱਖ ਮੰਤਰੀ ਆ ਗਿਆ ਜਿਹਨੇ ਮੁਖੌਟਾ ਪਾਇਆ ਵੀ ਮੈਂ ਪੰਥਕ ਸਰਕਾਰ ਚਲਾ ਰਿਹਾ, ਚਾਹੇ ਮੈਂ ਅਕਾਲੀ ਦਲ ਦਾ ਸਿਰਮੌਰ ਲੀਡਰ ਹਾਂ, ਜਿੰਨਾ ਇਹਨੇ ਪੁਲਿਸ ਵਾਲਿਆਂ ਨੂੰ ਪ੍ਰੋਟੈਕਸ਼ਨ ਦਿੱਤੀ ਹੈ ਕਾਤਲਾਂ ਨੂੰ, ਸ਼ਾਇਦ ਇਤਿਹਾਸ ਦੇ ਤੌਰ ਤੇ ਅਜੇ ਤੱਕ ਕੋਈ ਜਿਹੜਾ ਹੈ ਸਿੱਖ ਹਿਸਟਰੀ 'ਚ ਨਾ ਮਿਲੇ। ਨੰਬਰ 2, ਜੇ ਅਸੀਂ ਅਦਾਲਤਾਂ 'ਚ ਵੀ ਜਾਂਦੇ, ਅਦਾਲਤਾਂ ਵੀ ਜਿਹੜੀਆਂ ਨੇ ਸਾਡੇ ਹੱਕ 'ਚ ਕੋਈ ਐਡੀ ਵੱਡੀ ਗੱਲ ਕਰਨ ਨੂੰ ਤਿਆਰ ਨਹੀਂ। ਨਹੀਂ ਤਾਂ ਅਦਾਲਤਾਂ ਨੂੰ ਜਦੋਂ ਇਸ ਤਰ੍ਹਾਂ ਦਾ ਖੁਲਾਸਾ ਹੋਇਆ ਹੈ ਕਿ ਕਤਲੇਆਮ ਹੋਈ ਹੈ, ਤੇ ਅਦਾਲਤਾਂ ਆਪਣੇ ਆਪ ਹੀ ਜਿਹੜੀਆਂ ਨੇ ਸਰਕਾਰ ਨੂੰ ਆਦੇਸ਼ ਦੇ ਸਕਦੀਆਂ ਨੇ ਕਿ ਜੀ ਇਹਨਾਂ ਦੀ ਜਿਹੜੀ ਤਫਤੀਸ਼ ਕਰਾਈ ਜਾਵੇ ਤੇ ਲੱਭਿਆ ਜਾਵੇ ਕਿਹਨੇ ਕਤਲ ਕੀਤੇ ਤੇ ਕਿਉਂ ਕੀਤੇ।
ਬਿਲਕੁਲ, ਕੁਝ ਮਾਮਲਿਆਂ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਅਦਾਲਤਾਂ ਨੇ ਇਹੋ ਜਿਹੀ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਸੂ ਮੋਟੋ ਨੋਟਿਸ ਲੈ ਕੇ ਆਪਣੇ ਆਪ ਐਕਟ ਕੀਤਾ ਹੈ। ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਦਾਲਤਾਂ ਇਸ ਮਾਮਲੇ ਦੇ ਵਿੱਚ ਇੱਕ ਥਾਂ ਤੇ ਇੱਕ ਬੰਦਾ 73 ਕਤਲਾਂ ਦੀ ਸ਼ਾਦੀ ਭਰਨ ਦਾ ਦਾਅਵਾ ਕਰਦਾ ਹੈ, ਇੱਕ ਬੰਦਾ 50 ਤੋਂ ਵੱਧ ਕਤਲਾਂ ਦੀ ਸ਼ਾਦੀ ਭਰਨ ਦੇ ਦਾਅਵਾ ਕਰਦਾ ਹੈ। ਇਸ ਮਾਮਲੇ ਦੇ ਵਿੱਚ ਅਦਾਲਤਾਂ ਸੂ ਮੋਟੋ ਨੋਟਿਸ ਕਿਉਂ ਨਹੀਂ ਲੈਂਦੀਆਂ?
ਦੇਖੋ, ਅਦਾਲਤਾਂ ਦੇ ਵਿੱਚ ਜਿਹੜੀ ਹੈਗੀ ਹੈ ਨਾ, ਇਹ ਸੋਚਣੀ ਚੱਲ ਗਈ ਹੈ ਵੀ ਇਹ ਜਿਹੜੇ ਮਾਰੇ ਗਏ ਨੇ ਇਹ ਟੈਰੋਰਿਸਟ ਸਨ, ਇਹ ਜਿਹੜੀ ਆ ਦੇਸ਼ ਦੀ ਅਖੰਡਤਾ ਤੇ ਜਾਂ ਦੇਸ਼ ਨੂੰ ਜਿਹੜਾ ਵੰਡਣਾ ਚਾਹੁੰਦੇ ਨੇ, ਇਸ ਕਰਕੇ ਉਹ ਮਾਰਨਾ ਜਾਇਜ਼ ਮੰਨ ਰਹੀ ਹੈ।
ਹੂੰ ਹੂੰ
ਅਦਾਲਤਾਂ ਵੀ ਇਹ ਗੱਲ ਨੂੰ ਮੰਨ ਰਹੀਆਂ ਨੇ ਕਿ ਜੋ ਹੋਇਆ ਬਹੁਤ ਵਧੀਆ ਹੋਇਆ, ਕਿਉਂਕਿ ਅਮਨ ਅਮਾਨ ਕਾਇਮ ਕਰਨ ਲਈ ਭਾਵੇਂ ਸਾਰੇ ਸਿੱਖ ਮਾਰ ਦਿੱਤੇ ਜਾਣ, ਉਹ ਜਾਇਜ਼ ਨਹੀਂ।
ਹੂੰ ਹੂੰ ਹੂੰ
ਅਦਾਲਤਾਂ ਇਸ ਮਾਮਲੇ 'ਚ ਨਹੀਂ ਜਾਂਦੀਆਂ ਵੀ ਇਨਸਾਨੀਅਤ ਦੇ ਚਾਹੇ ਅਦਾਲਤਾਂ ਜਿਹੜੀਆਂ ਕਾਨੂੰਨੀ ਤੌਰ ਤੇ ਕੰਮ ਕਰਨ ਵੀ ਕਿਉਂ ਕਤਲ ਹੋਇਆ। ਜੇ ਕਿਸੇ ਨੇ ਦੁਬਾਰਾ ਦੁਬਾਰਾ ਇਹ ਫੈਸਲਾ ਦੁਬਾਰਾ ਦੁਬਾਰਾ ਆ ਰਹੇ ਨੇ ਕਿ ਜੀ ਜੇ ਕੋਈ ਖਾਲਿਸਤਾਨ ਦੀ ਮੰਗ ਕਰਦਾ ਹੈ, ਡੈਮੋਕ੍ਰੈਟਿਕ ਰਾਈਟ ਉਹਦਾ, ਲੋਕਾਂ ਨੂੰ ਕਨਵਿੰਸ ਕਰਨ ਦਾ ਉਹਦਾ ਹੱਕ ਹੈ ਵੀ ਦੇਖੋ ਖਾਲਿਸਤਾਨ ਜਾਇਜ਼ ਹੈ, ਚੰਗਾ ਹੈ, ਲੋਕਾਂ ਸਿੱਖਾਂ ਦੇ ਹੱਕਾਂ ਲਈ ਹੈ।
ਹੂੰ ਹੂੰ
ਇਹਦੇ ਲਈ ਮਤਲਬ ਇਹ ਵੀ ਉਹ ਇਸ ਗੱਲ ਨੂੰ ਕੋਈ ਮੰਨਣ ਨੂੰ ਤਿਆਰ ਹੀ ਨਹੀਂ ਹੈਗਾ ਕਿ ਜੀ ਇਸ ਤਰ੍ਹਾਂ ਜਿਹੜਾ ਕਿਸੇ ਦਾ ਹੱਕ ਹੈ ਉਹਨੂੰ ਕਤਲ ਕਰਕੇ ਖਤਮ ਕਰ ਦਿੱਤਾ ਜਾਵੇ। ਅਦਾਲਤਾਂ ਇਸ ਗੱਲ ਤੇ ਮਾਨਤਾ ਨਹੀਂ ਦੇ ਰਹੀਆਂ, ਅਦਾਲਤਾਂ ਬਿਲਕੁਲ ਪਿੱਛੇ ਹਟੀਆਂ ਨੇ।
ਹੂੰ
ਅਦਾਲਤਾਂ ਦੇ ਵਿੱਚ ਸਗੋਂ ਕੋਈ ਕੇਸ ਇਸ ਤਰ੍ਹਾਂ ਪੁਲਿਸ ਵਾਲਿਆਂ ਦਾ ਚਲੇ ਜਾਂਦਾ, ਉਹ ਵੀ ਜਿਹੜੀ ਹੈ ਬਹੁਤ ਲੰਬੀ ਲੜਾਈ, 20-20 ਸਾਲ, 15-15 ਸਾਲ ਲੜਾਈ ਚੱਲ ਕੇ ਲੋਕਾਂ ਨੂੰ ਇਨਸਾਫ ਲੈਣ ਦੀ ਗੱਲ ਆ ਰਹੀ ਹੈ।
ਹੂੰ ਬਿਲਕੁਲ।
ਸੋ ਇਸ ਕਰਕੇ ਢਾਂਚਾ ਹੀ ਜਿਹੜਾ ਨਾ,
ਸਰਜੀਤ ਬਾਜੀਗਰ ਨੂੰ ਵੀ ਲਗਭਗ ਇਹੋ ਜਿਹੀ ਸਰਜੀਤ ਬਾਜੀਗਰ ਨੂੰ ਵੀ ਇਹੋ ਜਿਹੀ ਝਾੜ ਪਾ ਕੇ ਕਹਿ ਦਿੱਤਾ ਗਿਆ ਸੀ ਕਿ ਤੂੰ ਆਪਣੇ ਉੱਚ ਅਧਿਕਾਰੀ ਨੇ ਉਹਨਾਂ ਕੋਲ ਜਾ ਕੇ ਫਰਿਆਦ ਕਰ, ਹਾਈ ਕੋਰਟ ਦੇ ਵਿੱਚ ਕੀ ਲੈਣਾ ਆ।
ਹਾਂ ਬਿਲਕੁਲ, ਮਤਲਬ ਹਾਈ ਕੋਰਟ ਦੇ ਵਿੱਚ ਤੇ ਜਿਹੜੀ ਵੀ ਫਰਿਆਦ ਜਾਂ ਕੋਈ ਦਰਖਾਸਤ ਸਿੱਖ ਹੱਕਾਂ ਲਈ ਕਰਦੀ ਹੈ, ਜਾਂ ਸਿੱਖਾਂ ਦੇ ਮਾਮਲੇ ਲਈ ਚੱਲਦੀ, ਉਹਨੂੰ ਤਾਂ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਇਹੋ ਹੀ ਕਾਰਨ ਹੈ ਕਿ 20-20 ਸਾਲ, 22-22 ਸਾਲ ਦੇ ਬੰਦੇ ਜਿਹੜੇ ਨੇ ਅੰਦਰ ਰੁਲਦੇ ਫਿਰਦੇ ਨੇ ਜੇਲ੍ਹਾਂ 'ਚ।
ਹੂੰ ਹੂੰ
ਅਦਾਲਤਾਂ ਜਿਹੜੀਆਂ ਬਿਲਕੁਲ ਉਹਨਾਂ ਨੂੰ ਹੱਥ ਲਾਉਣ ਨੂੰ ਤਿਆਰ ਨਹੀਂ ਉਹਨਾਂ ਕੇਸਾਂ ਨੂੰ, ਅਦਾਲਤਾਂ ਕਹਿਣ ਨੂੰ ਤਿਆਰ ਨਹੀਂ ਵੀ ਇੰਨੇ ਚਿਰ ਬੰਦਾ ਜਿਹੜਾ ਹੈ ਅਦਾਲਤ, ਬਾਕੀ ਸਾਰੇ ਛੱਡੇ ਗਏ ਨੇ, ਇਹਨਾਂ ਨੂੰ ਕਿਉਂ ਨਹੀਂ ਛੱਡਿਆ ਜਾਂਦਾ। ਇਹ ਇੱਥੇ ਆ ਜਾਂਦੀ ਹੈ ਨੇ ਜੀ, ਨੰਬਰ 1 ਉਹ ਸਿੱਖਾਂ ਦੇ ਪਰਿਵਾਰਾਂ ਦੇ ਬੰਦੇ ਨੇ, ਨੰਬਰ 2 ਬਹੁਤ ਹੀਨੀਅਸ ਕ੍ਰਾਈਮ ਹੋਇਆ, ਕ੍ਰਾਈਮ ਤੇ ਹੀਨੀਅਸ ਸਾਰੇ ਹੀ ਹੈਗੇ ਨੇ, ਜਿੱਥੇ ਕਤਲ ਹੋਇਆ ਉਹ ਹੀਨੀਅਸ ਕ੍ਰਾਈਮ ਹੈ, ਬਾਕੀ ਲੋਕਾਂ ਨੂੰ ਛੱਡੀ ਜਾਂਦੇ ਨੇ, ਇਹਨਾਂ ਨੂੰ ਨਹੀਂ ਛੱਡਦੇ।
ਹੂੰ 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 ਹੂੰ
ਸੋ ਜਿਹੜਾ ਇਹ ਢਾਂਚਾ ਨਾ ਜੀ, ਇਹ ਐਂਟੀ ਸਿੱਖ ਜਿਹਨੂੰ ਕਹਿ ਲਈਏ, ਸਿੱਖਾਂ ਦੇ ਵਿਰੁੱਧ ਹਰ ਸਿਸਟਮ, ਭਾਵੇਂ ਉਹ ਰਾਜਨੀਤਿਕ ਹੈ, ਭਾਵੇਂ ਉਹ ਜੁਡੀਸ਼ੀਅਲ ਹੈ, ਭਾਵੇਂ ਉਹ ਕੋਈ ਹੋਰ ਜਿਹੜੇ ਸੋਸ਼ਲ ਅਦਾਰੇ ਨੇ, ਸਾਰੇ ਦੇ ਸਾਰੇ ਇਸ ਵੇਲੇ ਪੱਤਾ ਪੱਤਾ ਸਿੱਖਾਂ ਦਾ ਵਾਰੀ ਵਾਲੀ ਗੱਲ ਜਿਹੜੀ ਪਿੱਛੇ ਆਪਾਂ ਇਤਿਹਾਸਕ ਤੌਰ ਤੇ ਪੜ੍ਹਦੇ ਹਾਂ, ਉਹ ਗੱਲ ਹੋ ਰਹੀ ਇੱਥੇ ਜੀ। ਐਸੇ ਲਈ ਇਹਦੀ ਬਦਕਿਸਮਤੀ ਕਿੱਥੇ ਹੋ ਸਕਦੀ ਸਿੱਖਾਂ ਦੀ, ਤੇ ਸਿੱਖਾਂ ਦੀ ਆਪਣੀ ਜਿਹੜਾ ਨੁਮਾਇੰਦਾ ਪਾਰਟੀ ਸੀ ਜਿਨ੍ਹਾਂ ਨੇ ਸਾਰੇ ਸਿੱਖਾਂ ਨੂੰ ਇੱਧਰ ਲਾਇਆ, ਪਹਿਲੇ ਪੰਜਾਬੀ ਸੂਬੇ ਦਾ, ਫਿਰ ਪੰਜਾਬ ਦੇ ਇਲਾਕੇ ਜਿਹੜੇ ਪੰਜਾਬੀ ਬੋਲਦੇ ਇਲਾਕਿਆਂ ਦਾ, ਫਿਰ ਪੰਜਾਬ ਦੇ ਪਾਣੀਆਂ ਦਾ, ਫੈਡਰਲ ਸਿਸਟਮ ਦਾ ਜਿਹੜਾ ਹੈ, ਪਹਿਲੇ ਲੋਕਾਂ ਨੂੰ ਉਭਾਰ ਕੇ ਖਾਲਿਸਤਾਨ ਤੱਕ ਲੈ ਗਏ, ਹੁਣ ਉਹ ਜਿਹੜਾ ਹੈ ਰੌਲਾ ਪਾ ਰਹੇ ਨੇ ਜੀ ਵੀ ਇਹ ਵੱਖਵਾਦੀ, ਇਹ ਜਿਹੜੇ ਅੱਤਵਾਦੀ ਨੇ, ਆਪਣੇ ਭਰਾ ਆਪਣੇ ਭਰਾਵਾਂ ਨੂੰ ਕਹਿਣ ਲੱਗ ਪਏ ਨੇ ਜੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ ਹੈ?
ਹੂੰ ਹੂੰ ਬਿਲਕੁਲ ਜੀ।
ਤੇ ਇਨਸਾਫ ਦੀ ਕਿੱਥੋਂ ਆਸ ਰੱਖੀ ਜਾ ਸਕਦੀ ਹੈ?
ਸੋ ਇਸ ਮਾਮਲੇ ਦੇ ਵਿੱਚ ਜ਼ਾਹਰ ਜਿਹੀ ਗੱਲ ਹੈ ਕਿ ਜੇ ਅਦਾਲਤਾਂ ਦਾ ਰਵੱਈਆ ਇਹੋ ਜਿਹਾ ਹੈ ਤੇ ਫਿਰ ਭਾਵੇਂ ਇਹ ਖੁਲਾਸੇ ਕੀ ਇਹਦੂੰ ਵੱਡੇ ਵੀ ਖੁਲਾਸੇ ਹੋ ਜਾਣ, ਫਿਰ ਮੈਨੂੰ ਲੱਗਦਾ ਕਿ ਮਨੁੱਖੀ ਹੱਕਾਂ ਦੀਆਂ ਸੰਸਥਾਵਾਂ ਫਿਰ ਸ਼ਾਇਦ ਬਹੁਤਾ ਕੁਝ ਕਰ ਵੀ ਨਹੀਂ ਸਕਦੀਆਂ ਬਜਾਏ ਇਹਦੇ ਰੌਲਾ ਪਾਉਣ ਤੋਂ।
ਨਹੀਂ ਕਰ ਕੀ ਸਕਦੇ ਜੀ? ਦੇਖੋ, ਆਪਾਂ ਤੇ ਸਿਰਫ ਕਿਸੇ ਚੀਜ਼ ਨੂੰ ਚਲਾ ਹੀ ਸਕਦੇ ਹਾਂ ਨਾ।
ਹੂੰ ਹੂੰ ਜੀ।
ਜੇ ਅਦਾਲਤ ਦੇ ਵਿੱਚ ਜਾਂਦੇ ਹਾਂ, ਅਦਾਲਤ ਦੇ ਵਿੱਚ ਇਸ ਤਰ੍ਹਾਂ ਦੇ ਜੱਜ ਨੇ ਜਿਹੜੇ ਕਿ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਵੀ ਸਿੱਖਾਂ ਨਾਲ ਬੇਇਨਸਾਫੀ ਹੋਈ ਹੈ, ਤੇ ਫਿਰ ਇਨਸਾਫ ਦੀ ਆਸ ਕਿੱਥੋਂ ਰੱਖੀ ਜਾ ਸਕਦੀ ਹੈ?
ਹੂੰ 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 ਹੂੰ
ਫਿਰ ਤੇ ਇੱਕੋ ਹੀ ਗੱਲ ਹੈ, ਪਰਮਾਤਮਾ ਦੀ ਰਜ਼ਾ ਤੇ ਜਿਹੜੀ ਹੈ ਪਾਪੀ ਕੋ ਮਾਰਨੇ ਕੋ ਪਾਪ ਮਾ ਬਲੀ ਹੈ, ਜਿਹੜਾ ਪਾਪਾਂ ਦਾ ਹੱਦ ਦੀ ਸਾਰੀਆਂ ਹੱਦਾਂ ਟੱਪ ਗਏ ਨੇ, ਤੇ ਉਹਦਾ ਫਿਰ ਖਾਤਮਾ ਜਿਹੜਾ ਹੈ ਆਪਣੇ ਆਪ ਹੀ ਹੋਏਗਾ, ਹੋਰ ਕੀ ਹੋ ਸਕਦਾ? ਜਦੋਂ ਇਨਸਾਫ ਹੀ ਨਹੀਂ ਮਿਲਦਾ ਲੋਕਾਂ ਨੂੰ, ਲੋਕਾਂ ਦੇ ਹੱਕ ਜਿਹੜੇ ਨੇ ਇਸ ਤਰ੍ਹਾਂ ਕੁਚਲੇ ਜਾ ਰਹੇ ਨੇ, ਲੋਕਾਂ ਦੀਆਂ ਜਿਹੜੀਆਂ ਉਹਨਾਂ ਦੇ ਬੰਦੇ ਮਾਰੇ ਗਏ ਨੇ, ਹੁਣ ਇਹ ਗੱਲ ਜਿਹੜੀ ਹੈ ਦੁਬਾਰਾ ਦੁਬਾਰਾ ਉੱਭਰ ਕੇ ਆ ਰਹੀ ਹੈ ਵੀ ਬੰਦੇ ਜਿਹੜੇ ਮਾਰੇ ਗਏ ਉਹ ਬਿਲਕੁਲ ਬੇਦੋਸ਼ੀ ਸਨ, ਇਨੋਸੈਂਟ ਸਨ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ।
ਹੂੰ ਹੂੰ
ਤੇ ਅਜੇ ਵੀ ਦੇਖੋ ਜਿਹੜੇ ਹੁਣ ਆਹ ਬੰਦੇ ਫੜ ਕੇ ਅੰਦਰ ਦੇਈ ਜਾਂਦੇ ਨੇ, ਉਹਨਾਂ ਤੇ ਦੇਸ਼ ਧਰੋਹੀ ਦਾ ਕੇਸ ਪਾਈ ਜਾਂਦੇ ਨੇ, ਜ਼ਮਾਨਤਾਂ ਹੋਣ ਨਹੀਂ ਦਿੰਦੇ।
ਹੂੰ ਹੂੰ
ਕਾਹਦੀ ਇਨਸਾਫ ਆਪਾਂ ਭਾਲਦੇ ਫਿਰ ਇਸ ਮਾਮਲੇ 'ਚ?
ਹੂੰ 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 ਜੀ। ਕਾਫੀ ਜ਼ਿਆਦਾ ਇਸ ਹਿਸਾਬ ਦੇ ਨਾਲ ਜੇਕਰ ਵੇਖਿਆ ਜਾਏ ਤੇ ਕਾਨੂੰਨ ਤੇ ਵਿਵਸਥਾ ਦੇ ਹਿਸਾਬ ਦੇ ਨਾਲ ਗੱਲ ਕਾਫੀ ਜ਼ਿਆਦਾ ਨਾਜ਼ੁਕ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਲੰਘਦੀ ਪਈ ਹੈ। ਤੁਹਾਡੇ ਜਿਵੇਂ ਤੁਸੀਂ ਦੱਸਿਆ, ਪੰਜਾਬ ਦੀਆਂ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਤੇ ਜਿਵੇਂ ਤੁਸੀਂ ਦੱਸਿਆ ਕਿ ਉਸ ਹਿਸਾਬ ਦੇ ਨਾਲ ਕੰਮ ਨਹੀਂ ਕਰ ਸਕਦੀਆਂ, ਉਹੋ ਜਿਹਾ ਕੋਈ ਮੈਕੈਨਿਜ਼ਮ ਨਹੀਂ ਹੈਗਾ। ਕੌਮਾਂਤਰੀ ਪੱਧਰ ਦੀਆਂ ਕੁਝ ਸੰਸਥਾਵਾਂ ਨੇ ਸਮੇਂ-ਸਮੇਂ ਤੇ ਪੰਜਾਬ ਦੇ ਮਾਮਲੇ ਦੇ ਵਿੱਚ ਬੋਲੀਆਂ ਨੇ, ਭਾਵੇਂ ਕਿ ਓਨਾ ਜ਼ਿਆਦਾ ਖੁੱਲ੍ਹ ਕੇ ਨਹੀਂ, ਜਿਵੇਂ ਕਿ Amnesty International, Human Rights Watch, ਇਹੋ ਜਿਹੀਆਂ ਸੰਸਥਾਵਾਂ ਨੇ। ਕੀ ਇਹ ਸੰਸਥਾਵਾਂ ਪੰਜਾਬ 'ਚ ਆ ਕੇ ਕੰਮ ਕਰ ਸਕਦੀਆਂ ਨੇ? ਇਹਨਾਂ ਦੇ ਉੱਤੇ ਕੋਈ ਕਾਨੂੰਨੀ ਰੋਕਾਂ ਤੇ ਨਹੀਂ ਗਈਆਂ?
ਇਹਨਾਂ ਨੂੰ ਆਉਣ ਹੀ ਨਹੀਂ ਦਿੰਦੇ ਜੀ।
ਸੋ ਭਾਵ ਕਿ ਇਹਨਾਂ ਤੇ ਰੋਕਾਂ ਹੈਗੀਆਂ ਨੇ?
ਐਮਨੈਸਟੀ ਇੰਟਰਨੈਸ਼ਨਲ ਨੇ ਕਈ ਵਾਰ ਰਿਕੁਐਸਟ ਕੀਤੀ ਹੈ।
ਹਾਂਜੀ
ਹਾਂਜੀ,
ਅਮਨੈਸਟੀ ਇੰਟਰਨੈਸ਼ਨਲ ਆ ਸਕਦੀ ਹੈ ਪੰਜਾਬ ਵਿੱਚ ਜਾਂ ਉਹਦੇ ਤੇ ਰੋਕ ਹੈ?
ਆਉਣ ਨਹੀਂ ਦਿੰਦੇ ਜੀ, ਰੋਕ ਲਾਈ ਹੈ। ਤੁਸੀਂ ਤਾਂ ਦੇਖਿਆ ਜਿਹੜਾ ਹੁਣ ਆ ਜਿਹੜਾ ਹੈ ਮਤਲਬ ਆ ਵੀ ਕਿ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਦੀ ਨਿਯੁਕਤੀ ਦੇ ਕਾਰਨ ਜਿਹੜੀ ਹੈਗੀ ਉਹਨਾਂ ਨੇ ਜਿਹੜੀ ਦਸਾਂ ਦੀ ਮੁਹਿੰਮ ਚਲਾਈ ਸੀ ਪ੍ਰੈਜ਼ੀਡੈਂਟ ਆਫ ਅਮਰੀਕਾ ਨੂੰ ਦੇਣ ਲਈ,
ਹੂੰ ਹੂੰ
ਉਹਦਾ ਜਿਹੜਾ ਸੀ ਉਹਦੀ ਜਿਹੜੀ ਆਨਲਾਈਨ ਬੁੱਕ ਹੈ, ਆਨਲਾਈਨ ਜਿਹੜੀ ਸੀ ਕੰਪੇਨ, ਉਹ ਇੱਥੋਂ ਬਲੌਕ ਕਰ ਦਿੱਤੀ ਗਈ ਇੰਡੀਆ 'ਚ।
ਹੂੰ ਹੂੰ ਅੱਛਾ ਜੀ।
ਉਹ ਬਲੌਕ ਕਰਨ ਕਰਕੇ ਤਾਂ ਕਿ ਜਿਹੜਾ ਹੈ ਉਹਦੀ ਜਿਹੜੀ ਹੈ ਪ੍ਰਚਾਰ ਨਾ ਹੋ ਸਕੇ ਜਾਂ ਪ੍ਰੋਪੇਗੈਂਡਾ ਨਾ ਹੋ ਸਕੇ। ਸੋ ਇੱਥੋਂ ਤੱਕ ਜੇ ਜਾ ਸਕਦੇ ਨੇ ਤੇ ਬਾਕੀ ਇੰਟਰਨੈਸ਼ਨਲ ਐਮਨੈਸਟੀ ਨੂੰ ਜਿੱਥੇ ਹਜ਼ਾਰਾਂ ਹਜ਼ਾਰਾਂ ਕਤਲੇ ਆਮਾਂ ਦੀਆਂ ਜਿਹੜੀਆਂ ਨੇ ਗੱਲਾਂ ਇੰਟਰਨੈਸ਼ਨਲ ਤੇ ਜਾਣੀਆਂ, ਉਹ ਸਾਰੀਆਂ ਉਹਨਾਂ ਦੇ ਖਿਲਾਫ ਜਾਣਗੀਆਂ, ਇਸ ਕਰਕੇ ਆਉਣ ਨਹੀਂ ਦਿੰਦੇ। ਪੰਜਾਬ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਬਾਹਰਲੀ ਇੰਟਰਨੈਸ਼ਨਲ ਜਿਹੜੀ ਹੈਗੀ ਬਾਡੀ ਆ, ਉਹਨੂੰ ਨਹੀਂ ਆਉਣ ਦਿੱਤਾ ਗਿਆ ਪਿਛਲੇ 1984 ਤੋਂ ਬਾਅਦ।
ਸੋ ਸਰਕਾਰ ਦੇ ਪੱਧਰ ਦੇ ਉੱਤੇ ਉਹਨਾਂ ਨੂੰ ਰੋਕਿਆ ਗਿਆ ਹੈ। ਤੁਸੀਂ ਲੰਬੇ ਸਮੇਂ ਤੋਂ ਇਸ ਖਿੱਤੇ ਦੇ ਵਿੱਚ, ਇਸ ਖੇਤਰ 'ਚ ਕੰਮ ਕਰਦੇ ਹੋ, ਕੀ ਇਹਨਾਂ ਸੰਸਥਾਵਾਂ ਦੇ ਵੱਲੋਂ ਬਤੌਰ ਇੱਕ ਐਕਟਿਵਿਸਟ ਤੁਹਾਡੇ ਨਾਲ ਸੰਪਰਕ ਕਦੀ ਕੀਤਾ ਗਿਆ ਕਿ ਉਹ ਬਾਹਰ ਰਹਿ ਕੇ ਹੀ ਕੋਈ ਕੰਮ ਕਰਨਾ ਚਾਹੁੰਦੇ ਹੁਣ ਪੰਜਾਬ ਵਾਸਤੇ?
ਦੇਖੋ, ਉਹਨਾਂ ਦੀ ਆਪਣੀ ਮਕੈਨਿਜ਼ਮ ਹੈ। ਸਾਡੇ ਕੋਲ ਕਦੀ ਕਦੀ ਉਹਨਾਂ ਦਾ ਸੰਪਰਕ ਹੋਇਆ, ਅਸੀਂ ਵੀ ਐਮਨੈਸਟੀ ਇੰਟਰਨੈਸ਼ਨਲ ਦੇ ਦਫ਼ਤਰ ਗਏ, ਏਸ਼ੀਆ ਵਾਚ ਕੋਲ ਵੀ ਗਏ ਹਾਂ ਵੀ ਇਹਨਾਂ ਦਾ ਜਿਹੜਾ ਖੁਲਾਸਾ ਹੋਣਾ ਚਾਹੀਦਾ, ਲੇਕਿਨ ਉਹਨਾਂ ਦੀ ਵੀ ਕੋਈ ਜਿਹੜੀ ਹੈ ਲਿਮੀਟੇਸ਼ਨ ਹੈ ਪੋਲੀਟੀਕਲ ਲੈਵਲ ਤੇ, ਉਹ ਵੀ ਪੰਜਾਬ ਨੂੰ ਚਾਹੇ ਖਾਸ ਕਰਕੇ ਸਿੱਖਾਂ ਦੇ ਮਸਲੇ ਨੂੰ ਇੰਨਾ ਚੁੱਕਣ ਦੇ ਵਿੱਚ ਕਾਬਲ ਨਹੀਂ ਹੋਏ, ਕਾਮਯਾਬ ਨਹੀਂ ਹੋਏ। ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਜਾਂ ਸਟੇਟ ਜਿਹੜੀ ਹੈ, ਇੰਡੀਅਨ ਸਟੇਟ ਐਡੀ ਪਾਵਰਫੁਲ ਹੈ, ਇਸ ਗੱਲ ਨੂੰ ਹਰ ਜਿਹੜਾ ਹੈ ਇਹ ਮਤਲਬ ਹੈ ਵੀ ਉਹਨਾਂ ਨੂੰ ਜਿਹੜੀ ਵੀ ਮੂਵਮੈਂਟ ਉੱਠਣ ਦੀ ਕੋਸ਼ਿਸ਼ ਕਰਦੀ ਉਹਨੂੰ ਦਬਾ ਲੈਂਦੇ ਨੇ ਕਈ ਤਰ੍ਹਾਂ ਦੇ ਹੱਥ ਕੰਡੇ ਵਰਤ ਕੇ, ਤੇ ਉਹਦਾ ਨਤੀਜਾ ਜਿਹੜਾ ਹੈ ਇਸੇ ਕਰਕੇ ਹੀ ਆ ਕਿ ਆਪਾਂ ਜਿਹੜਾ ਹੈ ਇੰਨੇ ਸਾਲਾਂ ਤੋਂ ਭਟਕਦੇ ਫਿਰਦੇ ਆ ਜਾਂ ਰੁਲਦੇ ਫਿਰਦੇ ਆ, ਸਾਨੂੰ ਇਨਸਾਫ ਦੀ ਜਿਹੜੀ ਹੈ ਦੂਰ ਦੀ ਵੀ ਆਸ ਨਹੀਂ ਹੋ ਰਹੀ।
ਜੀ, ਪੰਜਾਬ ਦੇ ਵਿੱਚ ਬੀਤੇ ਦਿਨੀ ਤੁਹਾਡੇ ਵੱਲੋਂ ਕਰਵਾਏ ਗਏ ਇੱਕ ਸਮਾਗਮ ਦੇ ਵਿੱਚ ਕੁਝ ਹੋਰ ਸੰਸਥਾਵਾਂ ਦੇ ਨਾਲ ਰਲ ਕੇ ਸਮਾਗਮ ਕਰਵਾਇਆ ਗਿਆ, ਜਿਹਦੇ ਵਿੱਚ ਭਾਰਤ ਦੇ ਸਾਬਕਾ ਚੀਫ ਜਸਟਿਸ ਮਾਰਕੰਡੇ ਕਾਟਜੂ ਨੇ ਵੀ ਸ਼ਮੂਲੀਅਤ ਕੀਤੀ। ਇੱਕ ਚੀਫ ਜਸਟਿਸ ਦੇ ਵੱਲੋਂ, ਇੱਕ ਸਾਬਕਾ ਚੀਫ ਜਸਟਿਸ ਦੇ ਵੱਲੋਂ ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨਾ ਕਿੰਨੀ ਕੁ ਅਹਿਮੀਅਤ ਰੱਖਦਾ ਹੈ?
ਦੇਖੋ, ਇਸ ਤੋਂ ਵੱਡੀ ਜਿਹੜੀ ਗੱਲ ਹੈ ਕੀ ਹੋ ਸਕਦੀ ਹੈ ਕਿ ਏਡਾ ਵੱਡਾ ਪਾਵਰਫੁਲ ਆਦਮੀ ਜਾਂ ਏਡਾ ਵੱਡਾ ਜਿਹੜਾ ਸੁਲਝਿਆ ਆਦਮੀ ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਮਨੁੱਖੀ ਹੱਕਾਂ ਦੀ ਬੜੀ ਵੱਡੀ ਘਾਣ ਹੋ ਰਹੀ ਹੈ, ਇੱਥੇ ਜਿਹੜੀ ਹਰ ਜਿਹੜੀ ਮੂਵਮੈਂਟ ਹੈ ਜਾਂ ਹਰ ਕਦਮ ਹੈ ਉਹ ਗਲਤ ਹੈ। ਉਹਨੇ ਨੇ ਡਰੱਗ ਤੇ ਵੀ ਬੋਲਿਆ ਵੀ ਸਰਕਾਰ ਦੀ ਸਪਾਂਸਰਡ ਹੈ। ਉਹਨੇ ਇਹ ਵੀ ਗੱਲ ਕਿਹਾ ਵੀ ਜਿਹੜੇ ਸਡੀਸ਼ਨ ਦੇ ਕੇਸ ਜਿਹੜੇ ਹੈਗੇ ਸਰਬੱਤ ਖਾਲਸਾ ਦੇ ਲੀਡਰਾਂ ਦੇ ਖਿਲਾਫ ਰਜਿਸਟਰ ਹੋਏ ਨੇ, ਉਹ ਬਿਲਕੁਲ ਗਲਤ ਨੇ। ਉਹ ਇੱਥੋਂ ਤੱਕ ਵੀ ਕਹਿ ਗਿਆ ਵੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਜਿਹੜੀ ਮੌਤ ਦੀ ਸਜ਼ਾ ਦਿੱਤੀ ਬਿਲਕੁਲ ਗਲਤ ਫੈਸਲਾ ਹੈ, ਔਰ ਉਹਦੇ ਲਈ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਮਿਲਿਆ, ਪ੍ਰਾਈਮ ਮਿਨਿਸਟਰ ਨੂੰ ਮਿਲਿਆ ਵੀ ਇਹ ਫੈਸਲਾ ਬਿਲਕੁਲ ਗਲਤ ਹੈ। ਇਸ ਤੋਂ ਵੱਡੀ ਚੈਲੰਜ ਹੋਰ ਕੀ ਹੋ ਸਕਦੀ ਹੈ? ਇਹ ਤੋਂ ਵੱਡੀ ਜਿਹੜੀ ਨਮੋਸ਼ੀ ਕੀ ਹੋ ਸਕਦੀ ਹੈ ਇਸ ਸਿਸਟਮ ਲਈ ਕਿ ਉਹਨੇ ਆਪਣੇ ਜਿਹੜੇ ਜੱਜਸ ਸਨ ਉਹਦੇ ਰੁਤਬੇ ਦੇ ਇੱਕੋ ਜਿਹੇ, ਉਹਨਾਂ ਦੇ ਖਿਲਾਫ ਉਹ ਬੋਲ ਕੇ ਗਿਆ ਵੀ ਉਹਨਾਂ ਨੇ ਫੈਸਲਾ ਗਲਤ ਕੀਤਾ। ਤੇ ਹੁਣ ਜੇ ਏਡਾ ਵੱਡਾ ਫੈਸਲਾ ਗਲਤ ਕੀਤਾ ਗਿਆ ਤੇ ਇਸ ਕਰਕੇ ਨਹੀਂ ਕੀਤਾ ਗਿਆ ਕਿ ਉਹ ਠੀਕ ਉਹਦੇ ਜਿਹੜੇ ਤੱਥ ਠੀਕ ਸਨ, ਉਹਦੇ ਫੈਕਟਸ ਠੀਕ ਸਨ, ਇਸ ਕਰਕੇ ਕੀਤਾ ਗਿਆ ਕਿ ਜਿਹੜਾ ਜਿਹਨੂੰ ਫਾਂਸੀ ਤੇ ਟੰਗਣਾ ਉਹ ਸਿੱਖਾਂ ਦਾ, ਸਿੱਖ ਪਰਿਵਾਰਾਂ ਚੋਂ ਸੀ।
ਹੂੰ ਹੂੰ ਜੀ।
ਤੇ ਏਡੀ ਵੱਡੀ ਇਨਸਾਫ ਬੇਇਨਸਾਫੀ ਚੋਂ ਕੀ ਲੱਭਿਆ ਜਾ ਸਕਦਾ? ਹੁਣ ਕੱਲੇ ਕਾਟਜੂ ਦਾ ਇਹ ਕਹਿ ਦੇਣਾ ਵੀ ਕੇਸ ਇੱਥੇ ਰਜਿਸਟਰ ਜਿਹੜੇ ਗਲਤ ਹੋਏ ਨੇ, ਇਹਨਾਂ ਕੇਸਾਂ ਨੂੰ ਇੱਕਦਮ ਵਾਪਸ ਲੈਣਾ ਚਾਹੀਦਾ ਸੀ। ਜਿਨ੍ਹਾਂ ਪੁਲਿਸ ਵਾਲਿਆਂ ਨੇ ਗਲਤ ਕੇਸ ਕੀਤੇ ਨੇ ਰਜਿਸਟਰ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹ ਤੇ ਇੱਥੋਂ ਤੱਕ ਵੀ ਕਹਿ ਕੇ ਗਿਆ ਵੀ ਜਿਹੜੀ ਕਤਲ ਕੀਤੇ ਨੇ ਪਿੱਛੇ ਪੁਲਿਸ ਨੇ, ਉਹਨਾਂ ਤੋਂ ਉਹਨਾਂ ਨੂੰ ਮੌਤ ਦੀ ਸਜ਼ਾ ਮਿਲਣੀ ਚਾਹੀਦੀ, ਕੇਸ ਇੱਕਦਮ ਚੱਲਣੇ ਚਾਹੀਦੇ।
ਅੱਛਾ ਜੀ।
ਲੇਕਿਨ ਸਵਾਲ ਇਹ ਆ ਵੀ ਕਰੇ ਕੌਣ?
ਹੂੰ ਹੂੰ
ਸਰਕਾਰ ਸਾਡੀ ਬਾਦਲ ਦੀ ਸਰਕਾਰ ਹੈ ਜਿਹੜੀ ਇਹ ਕਹਿੰਦੀ ਵੀ ਭਾਵੇਂ ਸਾਰੇ ਸਿੱਖ ਮਰ ਜਾਣ, ਸਾਡਾ ਰਾਜ ਨਾ ਜਾਏ, ਸਾਨੂੰ ਇਸ ਤਰ੍ਹਾਂ ਦੀ ਮੁੱਖ ਮੰਤਰੀ ਜਿਹੜਾ ਹੈ ਇਹ ਸਾਡੇ ਕੋਲ ਹੀ ਰਹਿਣੀ ਚਾਹੀਦੀ ਪਰਿਵਾਰਕ ਤੌਰ ਤੇ।
ਜੀ ਅਮਰ ਸਿੰਘ ਜੀ,
ਉਹਦੇ ਕਟਜੂ ਸਾਹਿਬ ਨੇ ਇਹ ਵੀ ਗੱਲ ਕਿਹਾ ਸੀ ਵੀ ਬਾਦਲ ਨੇ ਤਾਂ ਸਾਰਾ ਆਪਣਾ ਪਰਿਵਾਰ ਹੀ ਭਰਤੀ ਕੀਤਾ, ਆਪ ਮੁੱਖ ਮੰਤਰੀ ਜਿਹੜਾ ਹੈ ਬੇਟਾ ਉਹ ਉਪ ਮੁੱਖ ਮੰਤਰੀ, ਨੌ ਜਿਹੜੀ ਉਹ ਕੈਬਨਿਟ ਮੰਤਰੀ ਯੂਨੀਅਨ ਆਫ ਇੰਡੀਆ 'ਚ, ਜਿਹੜਾ ਉਹਦਾ ਹੈਗਾ ਜਿਹੜਾ ਉਹਦਾ ਦਮਾਦ ਹੈ ਬਾਦਲ ਦਾ, ਉਹ ਵੀ ਕੈਬਨਿਟ ਮਿਨਿਸਟਰ, ਬਾਕੀ ਹੋਰ ਕਿੰਨੇ ਜਿਹੜੇ ਨੇ ਰਿਸ਼ਤੇਦਾਰ ਜਿਹੜੇ ਨੇ ਵਧੀਆ ਪੋਜੀਸ਼ਨਾਂ ਤੇ ਬੈਠੇ ਨੇ।
ਰਿਸ਼ਤੇਦਾਰ
ਸੋ ਉਹਨਾਂ ਨੂੰ ਤੇ ਇੰਨਾ ਰਾਜ ਮਿਲ ਜੇ ਤੋਂ ਬਾਕੀ ਸਾਰੇ ਸਿੱਖਾਂ ਦੀ ਚਾਹੇ ਸਿੱਖ ਮਸਲਿਆਂ ਦੀ ਚਾਹੇ ਸਿੱਖਾਂ ਦੇ ਧਾਰਮਿਕ ਅਦਾਰੇ ਜਿਹੜੇ ਇਸ ਵੇਲੇ ਬਿਲਕੁਲ ਨਿਕੰਮੇ ਕਰ ਦਿੱਤੇ ਗਏ ਨੇ, ਉਹਨਾਂ ਦਾ ਕੋਈ ਸਰੋਕਾਰ ਨਹੀਂ, ਉਹਨਾਂ ਨੂੰ ਕੋਈ ਜਿਹੜਾ ਹੈ ਇਸ ਦੀ ਜਿਹੜੀ ਹੈਗੀ ਆ ਸ਼ਰਮ ਧਰਮ ਕਰਮ ਨਹੀਂ ਹੈਗਾ ਕਿ ਅਸੀਂ ਐਡਾ ਵੱਡਾ ਪਾਪ ਕਰ ਰਹੇ ਹਾਂ, ਖਾਸ ਕਰਕੇ ਸਿੱਖ ਨਾਲ, ਸਿੱਖ ਪੰਥ ਨਾਲ।
ਜੀ ਬਿਲਕੁਲ। ਅਮਰ ਸਿੰਘ ਜੀ, ਜਿਵੇਂ ਤੁਸੀਂ ਦੱਸਿਆ ਕਿ ਜਿਹੜੀਆਂ ਜੁਡੀਸ਼ਰੀ ਹੈ, ਜੁਡੀਸ਼ਰੀ ਸਿੱਖਾਂ ਦੇ ਮਾਮਲਿਆਂ ਦੇ ਵਿੱਚ ਅਦਾਲਤਾਂ ਨੇ ਜਿਹੜੀਆਂ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਸੀਰੀਅਸਲੀ ਨਹੀਂ ਲੈਂਦੀਆਂ ਜਿਵੇਂ ਕਿ ਬਾਕੀ ਕਿਸੇ ਹੋਰ ਦੇ ਨਾਲ ਜਾਂ ਹੋਰ ਮਾਮਲਿਆਂ ਦੇ ਵਿੱਚ ਹੋਣਾ ਚਾਹੀਦਾ ਹੈ। ਕੀ ਇਹ ਗੱਲ ਜਿਹੜੇ ਜੱਜ ਨੇ ਉਹ ਇੰਡੀਵਿਜੂਅਲੀ ਉਹਨਾਂ ਦੀ ਰਾਏ ਬਣੀ ਹੋਈ ਹੈ ਸਿੱਖਾਂ ਦੇ ਮਾਮਲੇ ਦੇ ਵਿੱਚ ਕਿ ਇਹਨਾਂ ਕੇਸਾਂ ਨੂੰ ਐਵੇਂ ਟੈਕਲ ਕਰਨਾ ਹੈ, ਜਾਂ ਫਿਰ ਉਹਨਾਂ ਦੇ ਉੱਤੇ ਕੋਈ ਦਬਾਅ ਹੁੰਦਾ ਹੈ, ਭਾਵ ਕਿ ਕਿਸੇ ਦਬਾਅ ਦੇ ਤਹਿਤ ਉਹ ਇੰਜ ਐਕਟ ਕਰਦੇ ਨੇ ਜਾਂ ਉਹਨਾਂ ਦੀ ਆਪਣੀ ਧਾਰਨਾ ਐਵੇਂ ਬਣੀ ਹੋਈ ਹੈ?
ਉਹਨਾਂ ਦੀ ਆਪਣੀ ਧਾਰਨਾ ਹੈ। ਦੇਖੋ, ਸਾਡੇ ਸਿਸਟਮ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਗੱਲਾਂ ਨੇ ਅਜੀਬ ਹੋ ਰਹੀਆਂ ਨੇ। ਜਿਹੜੇ ਸਾਡੇ ਜੱਜਿਸ ਨੇ, ਹਾਈ ਕੋਰਟ ਦੇ ਜੱਜਿਸ ਤੱਕ, ਸੁਪਰੀਮ ਕੋਰਟ ਦੇ ਜੱਜਿਸ, ਉਹਨਾਂ ਦੇ ਵਿੱਚ ਕੁਝ ਜੱਜੇ ਇੱਥੋਂ ਤੱਕ ਵੀ ਆ ਗਏ ਜਿਹੜੇ RSS ਦੇ ਮੈਂਬਰ ਸਨ, ਪ੍ਰਚਾਰਕ ਸਨ ਜਾਂ ਉਸ ਸਿਸਟਮ ਨਾਲ।
ਅੱਛਾ ਜੀ,
ਤੇ ਜਿਹੜੀ RSS ਜਿਹੜੀ ਬਾਡੀ ਹੈ ਉਹਨੂੰ ਤੇ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਨੇ ਵੀ ਕਹਿ ਦਿੱਤਾ ਸੀ ਕਿ ਉਹ ਐਂਟੀ ਸਿੱਖ ਬਾਡੀ ਹੈ। ਹਾਲਾਂਕਿ ਹੁਣ ਭਾਵੇਂ ਉਹਨਾਂ ਨੇ ਜਥੇਦਾਰਾਂ ਨੇ ਇਸ ਗੱਲ ਤੋਂ ਬਿਲਕੁਲ ਹੀ ਪਾਸਾ ਹੀ ਵੱਟ ਲਿਆ। ਜਿਹੜੀ ਸਰਕਾਰ RSS ਦੇ ਸਮਰਥਨ ਨਾਲ ਚੱਲ ਰਹੀ ਹੈ ਉਹ ਹੀ ਅਕਾਲੀ ਦਲ ਦੀ ਜਿਹੜੀ ਸਪੋਰਟ ਕਰਦੀ ਹੈ, ਉਹਦੇ ਨਾਲ ਉਹਨਾਂ ਦੀ ਭਾਈਵਾਲੀ ਹੈ ਤੇ ਜੇ ਬੰਦੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਵਿੱਚ ਐਂਟੀ ਸਿੱਖ ਜਨਮ ਤੋਂ ਹੀ, ਮੁੱਢ ਤੋਂ ਹੀ ਉਹਨਾਂ ਦੀ ਸੋਚਣੀ ਹੈ, ਤਾਂ ਉਹਨਾਂ ਤੋਂ ਇਨਸਾਫ ਕਿੱਥੋਂ ਭਾਲਿਆ ਜਾ ਸਕਦਾ?
ਜੀ।
ਇਨਸਾਫ ਨਹੀਂ ਦੇ ਸਕਦੇ ਉਹ।
ਹੂੰ ਹੂੰ ਜੀ।
ਉਹ ਤੇ ਇਹ ਸਮਝਦੇ ਨੇ ਕਿ ਸਿੱਖ ਜਿਹੜੇ ਨੇ ਇਹਨਾਂ ਨੂੰ ਜਿੰਨਾ ਵੀ ਨੁਕਸਾਨ ਹੋ ਜਾਏ ਠੀਕ ਹੈ, ਕਿੰਨੀ ਵੱਡੀ ਬਦਕਿਸਮਤੀ ਇਸ ਕੰਟਰੀ ਦੀ ਚਾਹੇ ਸਿੱਖਾਂ ਦੀ।
ਹੂੰ ਹੂੰ
ਇੱਕ ਬੰਨੇ ਤੇ RSS ਇਹ ਕਹਿੰਦੀ ਹੈ ਕਿ ਸਿੱਖ ਜਿਹੜੇ ਨੇ ਕੇਸਾਧਾਰੀ ਸਿੱਖ ਨੇ, ਹਿੰਦੂਆਂ ਦਾ ਅੰਗ ਨੇ ਇਹਨਾਂ ਨੇ, ਲੇਕਿਨ ਇਹਨਾਂ ਨੇ ਕੇਸ ਰੱਖੇ ਨੇ।
ਹੂੰ ਹੂੰ ਜੀ।
ਦੂਜੇ ਬੰਨੇ ਸਿੱਖ ਜਿਹੜੇ ਨੇ ਉਹ ਅੱਤਵਾਦੀ, ਵੱਖਵਾਦੀ, ਆਤੰਕਵਾਦੀ, ਸਾਰੀਆਂ ਜਿਹੜੀਆਂ ਸਿਫਤਾਂ ਸਾਡੀਆਂ ਇਸ ਤਰ੍ਹਾਂ ਹੋ ਰਹੀਆਂ ਵੀ ਅਸੀਂ ਬੜੇ ਘਟੀਆ ਲੋਕ ਆ।
ਹੂੰ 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 ਹੂੰ
ਇੱਕੇ ਵੇਲੇ ਦੋ ਗੱਲਾਂ ਜਿਹੜੀਆਂ ਕਿੱਡੀਆਂ ਕੰਟਰਾਡਿਕਟਰੀ। ਜੇ ਅਸੀਂ ਕੇਸਾਧਾਰੀ ਸਿੱਖ ਹਾਂ, ਫਿਰ ਸਾਡੀ ਐਡੀ ਵੱਡੀ ਕਤਲੇਆਮ ਕਿਉਂ ਕੀਤੀ ਗਈ? ਅਸੀਂ ਤਾਂ ਹਿੰਦੂ ਸੀ, ਕੇਸ ਹੀ ਰੱਖੇ ਸੀ ਨਾ।
ਹੂੰ ਹੂੰ ਜੀ। ਹੂੰ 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 ਹੂੰ
ਸੋ ਇਹ ਜਿਹੜੀ ਹੈਗੀ ਹੈ ਫਿਲਾਸਫੀ, ਇਹ ਬਦਕਿਸਮਤੀ ਹੈ ਸਿੱਖਾਂ ਨਾਲ ਮੁੱਢ ਤੋਂ ਹੀ ਇਹ ਚੱਲਦੀ ਆਈ ਹੈ, ਚੱਲਦੀ ਆ ਰਹੀ ਹੈ। ਪਤਾ ਨਹੀਂ ਇਹ ਪਰਮਾਤਮਾ ਦੀ ਕੀ ਰਜ਼ਾ ਹੈ ਜਿਹੜੀ ਕਿ ਸਾਡੇ ਆਪਣੇ ਲੀਡਰਾਂ ਨੇ ਸਾਡੇ ਲਈ ਬਹੁਤ ਵੱਡੀਆਂ ਮੁਸ਼ਕਲਾਂ ਪੈਦਾ ਕਰ ਦਿੱਤੀਆਂ ਨੇ, ਕਿਉਂਕਿ ਜੇ ਆਪਾਂ ਹੀ ਆਪਣੀ ਮੁਸ਼ਕਲਾਂ ਹੱਲ ਕਰਨ ਦੀ ਜਗ੍ਹਾ ਉਹਨਾਂ ਮੁਸ਼ਕਲਾਂ ਨੂੰ ਵਧਾਈ ਜਾਂਦੇ ਹਾਂ, ਤੇ ਫਿਰ ਸਿੱਖ ਪੰਥ ਦਾ ਜੋ ਇਸ ਵੇਲੇ ਹਾਲ ਹੈ ਉਹ ਬੜੀ ਦੁਖਦਾਈ ਜਿਹੜੀ ਸਟੇਜ ਦੇ ਵਿੱਚੋਂ ਦੀ ਲੰਘ ਰਿਹਾ। ਪਰਮਾਤਮਾ ਕਰੇ ਜਾਂ ਆਗੂਆਂ ਸਾਡਿਆਂ ਨੂੰ ਜਿਹੜਾ ਹੈ ਅਕਲ ਆਵੇ, ਕਿਸੇ ਬੰਨੇ ਬੈਠ ਕੇ ਕਿਸੇ ਸਿੱਧੇ ਰਾਹ ਪੈ ਕੇ ਗੁਰੂ ਆਸ਼ੇ ਅਨੁਸਾਰ, ਗੁਰਬਾਣੀ ਅਨੁਸਾਰ ਅੱਗੇ ਚੱਲਣ, ਤਾਂ ਕਦੀ ਖਾਲਸਾ ਪੰਥ ਨੂੰ ਤੇ ਕਦੀ ਨੁਕਸਾਨ ਹੀ ਨਹੀਂ ਹੋ ਸਕਦਾ।
ਹੂੰ ਜੀ। ਹੂੰ ਹੂੰ ਬਿਲਕੁਲ। ਸੋ ਅਮਰ ਸਿੰਘ ਜੀ, ਆਖਰ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ ਉਹ ਸਿੱਖਾਂ ਦੇ ਮਾਮਲੇ ਦੇ ਵਿੱਚ ਉਹਦਾ ਰਵੱਈਆ ਡਿਕਟੇਟਰ ਵਾਲਾ ਹੈ।
ਤੇ ਇਹ ਹਾਂਜੀ
ਜਿਹੜੀ ਜੁਡੀਸ਼ਰੀ ਹੈ, ਜੁਡੀਸ਼ਰੀ ਇਹਨਾਂ ਮਾਮਲਿਆਂ ਨੂੰ ਸੰਜੀਦਗੀ ਦੇ ਨਾਲ ਲੈਣਾ ਹੀ ਨਹੀਂ ਚਾਹੁੰਦੀ, ਇਹਨਾਂ ਮਾਮਲਿਆਂ ਨੂੰ ਕੰਸੀਡਰ ਹੀ ਨਹੀਂ ਕਰਦੀ।
ਹਾਂਜੀ
ਫਿਰ ਤੁਹਾਡੀ ਨਜ਼ਰ ਦੇ ਵਿੱਚ ਆਸ ਦੀ ਕਿਰਨ ਕੀ ਹੈ?
ਹਾਂਜੀ ਦੇਖੋ, ਇਹਦੇ ਚ ਜਿਹੜੀ ਜੋ ਗੁਰੂ ਆਸ਼ੇ ਅਨੁਸਾਰ ਵੀ ਜਿੱਥੇ ਬੇਇਨਸਾਫੀ ਹੁੰਦੀ ਹੈ, ਜ਼ੁਲਮ ਹੁੰਦਾ ਹੈ, ਲੋਕਾਂ ਦੇ ਹੱਕ ਖੋਹੇ ਜਾਂਦੇ ਨੇ, ਸਾਡਾ ਇਹੋ ਹੀ ਫਰਜ਼ ਜੋ ਰਾਹ ਦੱਸਿਆ ਗੁਰੂ ਸਾਹਿਬ ਨੇ ਵੀ ਇਹਨਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ, ਇਹਨਾਂ ਨੂੰ ਜਿਹੜਾ ਹੈ ਬਦਲ ਜਿਹੜਾ ਅੱਛਾ ਲਿਆਉਣ ਲਈ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ ਉਹ ਕਰੀ ਜਾਣੀ ਚਾਹੀਦੀ ਹੈ। ਕਿਉਂਕਿ ਸਾਡੇ ਪੰਜਾਬ 'ਚ ਵੀ ਕੁਝ ਇਸ ਲਾਈਨ ਤੇ ਬੰਦੇ ਚਾਹੇ ਕੋਈ ਸੰਸਥਾਵਾਂ ਚੱਲ ਰਹੀਆਂ ਨੇ ਇੰਟਰਨੈਸ਼ਨਲ ਤੇ। ਦੇਖੋ ਤੁਸੀਂ ਹੁਣ ਸਾਰੇ ਸਿੱਖ ਜਿਹੜੇ ਹੈ ਕਿੱਡੇ ਵੱਡੇ ਪੱਧਰ ਤੇ ਇਸ ਗੱਲ ਦੀ ਪ੍ਰਚਾਰ ਕਰ ਰਹੇ ਨੇ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਬੇਇਨਸਾਫੀ ਹੋ ਰਹੀ ਹੈ, ਤੇ ਇਹਦਾ ਅਸਰ ਤਾਂ ਹੁੰਦਾ ਹੀ ਹੈ। ਅਸਰ ਤੇ ਦੇਖੋ ਹੁਣ ਇੰਟਰਨੈਸ਼ਨਲ ਤੇ ਲੈਵਲ ਤੇ ਜਿਹੜੇ ਅੱਗੇ ਅਕਾਲੀ ਦਲ ਇੱਥੋਂ ਚੁੱਕਦੇ ਸੀ ਆਪਣਾ ਅਟੈਚੀ ਕੇਸ ਜਾਂ ਤੇ ਜਾ ਕੇ ਬਾਹਰਲੇ ਮੁਲਕਾਂ 'ਚ ਜਾ ਕੇ ਪ੍ਰਚਾਰ ਕਰਦੇ ਸੀ, ਨਾਲੇ ਉੱਥੇ ਉਹਨਾਂ ਕੋਲੋਂ ਖਰਚਾ ਕਰਵਾਉਂਦੇ ਸੀ, ਨਾਲੇ ਪੈਸੇ ਇਕੱਠੇ ਕਰ ਲੈਂਦੇ ਸੀ, ਸਾਰਾ ਹੀ ਬੰਦ ਹੋ ਗਿਆ।
ਹੂੰ ਹੂੰ ਜੀ।
ਤੇ ਅਲਟੀਮੇਟਲੀ ਜਿਹੜਾ ਪੰਜਾਬ ਦੇ ਵਿੱਚ ਵੀ ਜਿਸ ਤਰ੍ਹਾਂ ਫਿਰ ਉਭਾਰ ਆਏਗਾ, ਲੋਕਾਂ ਦੇ ਜਿਹੜੇ ਮਨੁੱਖੀ ਅਧਿਕਾਰ ਨੇ ਚਾਹੇ ਜਿਹੜੇ ਲੋਕਾਂ ਦੇ ਏਡੇ ਵੱਡੇ ਬੇਇਨਸਾਫੀ ਹੋ ਰਹੀ ਹੈ, ਉਹਦੇ ਨਾਲ ਲੋਕੀ ਲਾਮਬੰਦ ਫਿਰ ਹੋਣਗੇ। ਉਹਦੇ ਲਾਮਬੰਦ ਹੋਣਾ ਜਿਹੜਾ ਹੈ ਸਰਕਾਰ ਜਿਹੜੀ ਆਉਣ ਵਾਲੇ ਸਮੇਂ 'ਚ ਜਿਹੜੀ ਇਲੈਕਸ਼ਨ ਹੋਈ ਉਹਦੇ 'ਚ ਇਹਨਾਂ ਨੂੰ ਬਾਦਲਾਂ ਨੂੰ ਹਾਰ ਮਿਲੇਗੀ। ਹਾਰ ਮਿਲਣ ਦੇ ਨਾਲ ਫਿਰ ਕੁਦਰਤੀ ਗੱਲ ਨਵੀਂ ਤਬਦੀਲੀ ਆਏਗੀ ਜੀ।
ਹੂੰ ਹੂੰ ਪਰ ਤੁਹਾਡਾ ਮੰਨਣਾ ਆ ਕਿ ਤੁਸੀਂ ਮੰਨਦੇ ਹੋ ਕਿ ਜੇ ਬਾਦਲਾਂ ਦਾ ਪੰਜਾਬ ਦੇ ਵਿੱਚੋਂ ਬਾਦਲਾਂ ਨੂੰ ਸਿਆਸੀ ਮੰਚ ਤੋਂ ਹਟਾ ਦਿੱਤਾ ਜਾਂਦਾ ਹੈ, ਇਹਦੇ ਨਾਲ ਹੀ ਪੰਜਾਬ ਦੇ ਵਿੱਚ ਜਿਹੜੇ ਇਹ ਮਸਲੇ ਨੇ ਇਹਨਾਂ ਦਾ ਹੱਲ ਨਿਕਲ ਸਕਦਾ ਹੈ?
ਸੋ ਸਾਨੂੰ ਜਦੋਜਹਿਦ ਜਿਹੜੀ ਹੈ, ਨਹੀਂ, ਇੱਕ ਗੱਲ ਹੈ, ਸਾਰੀ ਬਿਮਾਰੀ ਦਾ ਹੱਲ ਤਾਂ ਫਿਰ ਵੀ ਨਹੀਂ ਹੋਣਾ, ਲੇਕਿਨ ਇਸ ਵੇਲੇ ਜਿਹੜੀ ਬਿਮਾਰੀ ਹੈ ਨਾ ਵੀ ਘਰ ਦੇ ਵਿੱਚ ਹੀ ਜਿਹੜਾ ਦੁਸ਼ਮਣ ਬੈਠਾ ਸਾਡਾ ਨੁਕਸਾਨ ਪਹੁੰਚਾਉਂਦਾ ਹੈ,
ਹੂੰ ਹੂੰ
ਉਹ ਲਾਂਭੇ ਹੋ ਜਾਏਗਾ। ਲਾਂਭੇ ਹੋਣ ਦੇ ਨਾਲ ਨਵੀਂ ਸ਼ਫਬੰਦੀ, ਨਵੀਂ ਜਿਹੜੀ ਲੀਡਰਸ਼ਿਪ, ਨਵਾਂ ਜਿਹੜਾ ਸੋਚ ਆਏਗੀ ਵੀ ਹੁਣ ਸਿੱਖਾਂ ਨੂੰ ਜਿਹੜਾ ਹੈ ਪਿੱਛੇ ਕੀ ਨੁਕਸਾਨ ਹੋਇਆ ਤੇ ਸਿੱਖਾਂ ਦੇ ਹੱਕਾਂ ਲਈ ਕਿਹੜੀ ਪਾਰਟੀ ਅੱਗੇ ਆਣ ਕੇ ਜਿਹੜਾ ਹੈ ਸਿੱਖਾਂ ਦੀ ਨੁਮਾਇੰਦਗੀ ਕਰੇਗੀ। ਉਹਦੇ ਆਉਣ ਦੇ ਨਾਲ ਫਿਰ ਕੁਦਰਤੀ ਗੱਲ ਹੈ ਨਵਾਂ ਜਿਹੜਾ ਹੈ ਰਾਹ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ।
ਹੂੰ ਹੂੰ ਜੀ।
ਲੇਕਿਨ ਜਿਹੜੇ ਇਸ ਵੇਲੇ ਰਾਹ ਦੇ ਵਿੱਚ ਕੰਧ ਬਣ ਕੇ ਬੈਠੇ, ਪਹਿਲੇ ਕੰਧ ਢਾਉਣ ਦੀ ਗੱਲ ਆ ਗਈ ਨਾ ਜੀ।
ਹੂੰ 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 ਜੀ ਬਿਲਕੁਲ ਜੀ।
ਸੋ ਇਹ ਪਿੱਛੇ ਹਟਣਗੇ, ਇਹਨਾਂ ਦਾ ਪਿੱਛੇ ਹਟਣ ਦੇ ਨਾਲ ਜਿਹੜਾ ਹੈ ਸਿੱਖ ਪੰਥ ਦੇ ਵਿੱਚ ਦੁਬਾਰਾ ਉਭਾਰ ਆਏਗਾ। ਚੰਗੇ ਲੀਡਰ ਹੈਗੇ ਨੇ, ਕਿੰਨੀਆਂ ਕਿੰਨੀਆਂ ਕੁਰਬਾਨੀਆਂ ਉਹਨਾਂ ਦੀਆਂ, ਕਿੰਨੇ ਕਿੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਫਸੇ ਨੇ, ਜੇਲ੍ਹਾਂ ਦੇ ਵਿੱਚ ਉਹ ਰਹਿ ਰਹੇ ਨੇ, ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਡੱਕਿਆ ਜਾ ਰਿਹਾ ਹੈ, ਉਹਨਾਂ ਦੇ ਜਿਹੜਾ ਹੈ ਉਹਨਾਂ ਨੂੰ ਕਿਸੇ ਬੰਨਿਓ ਚੰਗੇ ਕੰਮ ਦੀ ਆਵਾਜ਼ ਉਠਾਉਣ ਲਈ ਝੱਟ ਹੀ ਉਹਨਾਂ ਨੂੰ ਜਿਹੜਾ ਹੈ ਨੁਕਸਾਨ ਪਹੁੰਚਾਇਆ ਜਾਂਦਾ ਹੈ। ਸੋ ਉਹ ਗੱਲਾਂ ਸਾਰੀਆਂ ਇੱਕ ਦਫਾ ਜੇ ਖੁੱਲੇ ਤੌਰ ਤੇ ਹੋਣ ਲੱਗ ਪਈਆਂ ਤੇ ਇਹ ਮੇਰੇ ਖਿਆਲ ਵਾਤਾਵਰਨ ਜਿਹੜਾ ਹੈ ਟੋਟਲੀ ਬਦਲੇਗਾ। ਸਿੱਖ ਆਪਣੇ ਹੱਕਾਂ ਲਈ ਜਿਹੜਾ ਹੈ ਤਕੜੇ ਹੋ ਕੇ ਆਵਾਜ਼ ਬੁਲੰਦ ਕਰਨਗੇ।
ਜੀ, ਐਡਵੋਕੇਟ ਅਮਰ ਸਿੰਘ ਚਾਹਲ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸ਼ਮੂਲੀਅਤ ਕਰਨ ਵਾਸਤੇ।
ਮਿਹਰਬਾਨੀ ਜੀ ਬਹੁਤ।
ਜੀ, ਇਹ ਸਨ ਐਡਵੋਕੇਟ ਅਮਰ ਸਿੰਘ ਚਾਹਲ, ਸਾਡੇ ਨਾਲ ਚੰਡੀਗੜ੍ਹ ਤੋਂ ਸੰਪਰਕ ਦੇ ਵਿੱਚ ਸਨ। ਅਸੀਂ ਗੱਲਬਾਤ ਕਰ ਰਹੇ ਸਾਂ ਬੀਤੇ ਦਿਨਾਂ ਦੇ ਵਿੱਚ ਮਨੁੱਖੀ ਹੱਕਾਂ ਦੇ ਪੰਜਾਬ ਦੇ ਵਿੱਚ ਘਾਣ ਦੇ ਬਾਰੇ ਦੇ ਵਿੱਚ ਜਿਹੜੇ ਖੁਲਾਸੇ ਹੋਏ ਨੇ, ਉਹ ਕਿਹੋ ਜਿਹਾ ਅਸਰ ਰੱਖ ਸਕਦੇ ਨੇ ਆਉਂਦਿਆਂ ਦਿਨਾਂ ਦੇ ਵਿੱਚ।